ਮਨੀਸ਼ ਆਪਣੀ ਪਤਨੀ ਆਰਤੀ ਨੂੰ ਸਿਰਫ ਡਰਾਉਣ ਦੇ ਲਈ ਤਲਾਕ ਦੇ ਪੇਪਰ ਲੈ ਕੇ ਆਇਆ ਸੀ। ਉਸ ਨੂੰ ਲੱਗਦਾ ਸੀ ਕਿ ਤਲਾਕ ਦਾ ਨਾਂ ਸੁਣਦੇ ਹੀ ਆਰਤੀ ਉਹਦੇ ਪੈਰਾਂ ਵਿੱਚ ਡਿੱਗ ਜਾਵੇਗੀ, ਰੋਊਗੀ, ਗਿੜਗਿੜਾਊਗੀ ਤੇ ਉਹਦੀ ਹਰ ਗੱਲ ਮੰਨ ਲਵੇਗੀ। ਪਰ ਹੋਇਆ ਇਸ ਦੇ ਉਲਟ। ਆਰਤੀ ਨੇ ਬਿਨਾਂ ਕੋਈ ਸਵਾਲ ਪੁੱਛੇ, ਬਿਨਾਂ ਕੋਈ ਹੰਝੂ ਬਹਾਏ ਤਲਾਕ ਦੇ ਪੇਪਰ ਚੱਕੇ, ਪੈੱਨ ਲਿਆ ਤੇ ਇੱਕ ਮਿੰਟ ਵਿੱਚ ਹੀ ਸਾਈਨ ਕਰ ਦਿੱਤੇ। ਮਨੀਸ਼ ਕੰਬ ਗਿਆ। ਉਸ ਨੂੰ ਲੱਗਿਆ ਸੀ ਕਿ ਸ਼ਾਇਦ ਇਹ ਇੱਕ ਡਰਾਮਾ ਹੋਵੇਗਾ, ਪਰ ਆਰਤੀ ਨੇ ਡਰਾਮਾ ਨਾ ਕੀਤਾ, ਕਿਸੇ ਤਰ੍ਹਾਂ ਦਾ ਵਿਰੋਧ ਨਾ ਕੀਤਾ। ਕੋਈ ਰੁੱਸਣਾ ਨਹੀਂ ਸੀ, ਕੋਈ ਮਨਾਉਣਾ ਨਹੀਂ ਸੀ। ਅਸੀਂ ਫਿਰ ਤੋਂ ਕੋਸ਼ਿਸ਼ ਕਰਾਂਗੇ ਵਾਲੀ ਕੋਈ ਗੱਲ ਨਹੀਂ ਸੀ। ਬਸ ਇੱਕ ਸਾਈਨ ਤੇ ਰਿਸ਼ਤਾ ਖਤਮ। ਮਨੀਸ਼ ਦੀਆਂ ਉਮੀਦਾਂ ਟੁੱਟ ਚੁੱਕੀਆਂ ਸੀ। ਉਹ ਘਰ ਤੋਂ ਬਾਹਰ ਨਿਕਲ ਆਇਆ। ਦਿਮਾਗ ਵਿੱਚ ਸਿਰਫ ਇੱਕ ਹੀ ਸਵਾਲ ਘੁੰਮ ਰਿਹਾ ਸੀ, ਇਹ ਕੀ ਕਰ ਦਿੱਤਾ ਆਰਤੀ ਨੇ? ਮਨੀਸ਼ ਸ਼ੁਰੂ ਤੋਂ ਹੀ ਹੰਕਾਰੀ ਸੀ। ਨੌਕਰੀ ਠੀਕ-ਠਾਕ ਸੀ, ਘਰ ਵਿੱਚ ਉਹੀ ਇੱਕ ਕਮਾਉਣ ਵਾਲਾ ਮੁੰਡਾ ਸੀ। ਘਰ ਦੇ ਹਰ ਗੱਲ ਵਿੱਚ ਉਸਦੀ ਚੱਲਦੀ ਸੀ। ਆਰਤੀ ਨਾਲ ਵਿਆਹ ਵੀ ਉਸਨੇ ਆਪਣੀ ਪਸੰਦ ਨਾਲ ਹੀ ਕੀਤਾ ਸੀ। ਪਰ ਵਿਆਹ ਤੋਂ ਬਾਅਦ ਉਸ ਦੀਆਂ ਉਹ ਪੁਰਾਣੀਆਂ ਆਦਤਾਂ ਵਾਪਸ ਆ ਗਈਆਂ। ਹਰ ਗੱਲ ਵਿੱਚ ਟੰਗ ਅੜਾਉਣਾ, ਹਰ ਗਲਤੀ ਦਾ ਠੀਕਰਾ ਆਪਣੀ ਪਤਨੀ ਦੇ ਸਿਰ ਤੇ ਮੜ੍ਹ ਦੇਣਾ ਤੇ ਸਭ ਤੋਂ ਵੱਡੀ ਗੱਲ, ਗੱਲ-ਗੱਲ ਤੇ ਤਲਾਕ ਦੀ ਧਮਕੀ ਦੇਣਾ। ਆਰਤੀ ਹਰ ਵਾਰੀ ਚੁੱਪ ਕਰ ਜਾਂਦੀ। ਉਸ ਨੂੰ ਲੱਗਦਾ ਸ਼ਾਇਦ ਮਨੀਸ਼ ਸਮੇਂ ਦੇ ਨਾਲ ਬਦਲ ਜਾਵੇਗਾ, ਸ਼ਾਇਦ ਉਸ ਦੇ ਪਿਆਰ ਨੂੰ ਸਮਝੇਗਾ, ਪਰ ਮਨੀਸ਼ ਨਹੀਂ ਬਦਲਿਆ। ਇੱਕ ਵਾਰ ਆਰਤੀ ਦੀ ਸਹੇਲੀ ਦਾ ਵਿਆਹ ਸੀ। ਆਰਤੀ ਨੇ ਬੜੀ ਹੀ ਖੁਸ਼ੀ ਨਾਲ ਆਪਣੀ ਇੱਕ ਪੁਰਾਣੀ ਸਾੜੀ ਕੱਢੀ ਤੇ ਤਿਆਰ ਹੋਣ ਲੱਗ ਗਈ। ਮਨੀਸ਼ ਕਮਰੇ ਵਿੱਚ ਆਇਆ ਤੇ ਹੱਸਦੇ ਹੋਏ, ਮਜ਼ਾਕ ਉਡਾਉਂਦੇ ਹੋਏ ਬੋਲਿਆ, "ਇਹ ਕੀ ਤਮਾਸ਼ਾ ਲਗਾ ਰੱਖਿਆ ਤੂੰ? ਘਰ ਦੇ ਸਾਰੇ ਕੰਮ ਕਰਨ ਵਾਲੇ ਪਏ ਐ ਤੇ ਤੈਨੂੰ ਸਜਣ ਦੀ ਸੁੱਝ ਰਹੀ ਐ। ਮੇਰੀ ਆਗਿਆ ਤੋਂ ਬਿਨਾਂ ਤੂੰ ਕਿਤੇ ਨਹੀਂ ਜਾਵੇਂਗੀ।" ਆਰਤੀ ਨੇ ਹੌਲੀ ਜਿਹੀ ਕਿਹਾ, "ਮਨੀਸ਼, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ।" ਮਨੀਸ਼ ਨੇ ਗੁੱਸੇ ਨਾਲ ਅਲਮਾਰੀ ਵਿੱਚੋਂ ਸਾੜੀ ਖਿੱਚੀ ਤੇ ਜ਼ਮੀਨ ਤੇ ਸੁੱਟ ਦਿੱਤੀ ਤੇ ਕਿਹਾ, "ਤੇਰੀ ਹੈਸੀਅਤ ਸਿਰਫ ਇੱਕ ਘਰ ਤੱਕ ਹੈ, ਬਾਹਰ ਆਪਣੀ ਪਹਿਚਾਣ ਬਣਾਉਣ ਦੀ ਕੋਸ਼ਿਸ਼ ਨਾ ਕਰ।" ਉਸ ਦਿਨ ਆਰਤੀ ਘੰਟਿਆਂ ਬੱਧੀ ਫਰਸ਼ ਤੇ ਬੈਠੀ ਉਸ ਸਾੜੀ ਨੂੰ ਦੇਖਦੀ ਰਹੀ। ਉਸ ਦੀਆਂ ਅੱਖਾਂ ਵਿੱਚ ਹੰਝੂ ਨਹੀਂ, ਬਸ ਇੱਕ ਠੰਡੀ ਖਾਮੋਸ਼ੀ ਸੀ। ਦਿਨ ਲੰਘਦੇ ਗਏ, ਰਿਸ਼ਤਾ ਹੋਰ ਵੀ ਕਮਜ਼ੋਰ ਹੁੰਦਾ ਗਿਆ। ਆਰਤੀ ਦੇ ਪਿਤਾ ਦੀ ਸਿਹਤ ਖਰਾਬ ਸੀ। ਉਹ ਉਹਨਾਂ ਨੂੰ ਮਿਲਣ ਜਾਣਾ ਚਾਹੁੰਦੀ ਸੀ, ਪਰ ਮਨੀਸ਼ ਨੇ ਸਾਫ਼ ਮਨ੍ਹਾ ਕਰ ਦਿੱਤਾ, ਕਿਉਂਕਿ ਉਸ ਸ਼ਾਮ ਉਸ ਦੇ ਦੋਸਤਾਂ ਦੀ ਪਾਰਟੀ ਸੀ ਤੇ ਉਹ ਚਾਹੁੰਦਾ ਸੀ ਕਿ ਆਰਤੀ ਖਾਣਾ ਬਣਾਵੇ। ਜਦੋਂ ਆਰਤੀ ਨੇ ਜਿੱਦ ਕੀਤੀ ਤਾਂ ਮਨੀਸ਼ ਨੇ ਸਭ ਦੇ ਸਾਹਮਣੇ ਝਿੜਕਦੇ ਹੋਏ ਕਿਹਾ ਕਿ ਜੇ ਅੱਜ ਤੋਂ ਇਸ ਘਰ ਦੀ ਦਹਿਲੀਜ਼ ਪਾਰ ਕੀਤੀ ਤਾਂ ਵਾਪਸ ਨਾ ਆਈਂ। ਯਾਦ ਰੱਖੀਂ, ਤੂੰ ਜੋ ਰੋਟੀ ਖਾਧੀ ਹੈ ਉਹ ਮੇਰੇ ਕਰਕੇ ਹੈ। ਆਰਤੀ ਉਸ ਰਾਤ ਆਪਣੇ ਬਿਮਾਰ ਪਿਤਾ ਨੂੰ ਮਿਲਣ ਨਾ ਜਾ ਸਕੀ, ਪਰ ਉਸ ਰਾਤ ਉਹਨੇ ਆਪਣੀ ਭੁੱਖ ਤੇ ਮਨੀਸ਼ ਦਾ ਮੋਹ ਦੋਵੇਂ ਤਿਆਗ ਦਿੱਤੇ।
ਕੁਝ ਦਿਨ ਹੋਰ ਇਸੇ ਤਰ੍ਹਾਂ ਲੰਘ ਗਏ। ਥੋੜ੍ਹੇ ਦਿਨਾਂ ਬਾਅਦ ਇੱਕ ਰਾਤ ਉਹਨਾਂ ਦਾ ਦੁਬਾਰਾ ਝਗੜਾ ਹੋ ਗਿਆ। ਝਗੜਾ ਭਾਵੇਂ ਛੋਟਾ ਸੀ, ਪਰ ਮਨੀਸ਼ ਦਾ ਗੁੱਸਾ ਬਹੁਤ ਵੱਡਾ। ਆਰਤੀ ਨੇ ਸਿਰਫ਼ ਇੰਨਾ ਹੀ ਕਿਹਾ ਸੀ ਕਿ ਮਨੀਸ਼, ਅੱਜ ਘਰ ਦੇਰ ਨਾਲ ਨਹੀਂ ਆਉਣਾ, ਮੰਮੀ ਦੇ ਟੈਸਟ ਹੋਣੇ ਐ। ਪਰ ਮਨੀਸ਼ ਭੜਕ ਗਿਆ। ਉਸ ਨੂੰ ਲੱਗਿਆ ਕਿ ਕੋਈ ਉਸ ਨੂੰ ਕੰਟਰੋਲ ਕਰ ਰਿਹਾ ਹੈ। ਉਹ ਚੀਕਿਆ, "ਤੂੰ ਮੇਰੇ 'ਤੇ ਹੁਕਮ ਚਲਾਉਣੇ ਬੰਦ ਕਰ, ਮੈਂ ਜਿਹੋ ਜਿਹਾ ਹਾਂ, ਉਹੋ ਜਿਹਾ ਹੀ ਰਹੂੰਗਾ।" ਆਰਤੀ ਚੁੱਪ ਹੋ ਗਈ। ਉਦੋਂ ਹੀ ਮਨੀਸ਼ ਨੇ ਗੁੱਸੇ ਨਾਲ ਕਿਹਾ, "ਠੀਕ ਹੈ, ਜੇ ਤੈਨੂੰ ਮੇਰੇ ਤੋਂ ਇੰਨੀ ਸਮੱਸਿਆ ਤਾਂ ਤਲਾਕ ਲੈ ਲੈ।" ਉਹ ਅਗਲੇ ਦਿਨ ਚੁੱਪਚਾਪ ਸੱਚਮੁੱਚ ਤਲਾਕ ਦੇ ਪੇਪਰ ਲੈ ਆਇਆ। ਆਰਤੀ ਨੇ ਪੇਪਰ ਦੇਖੇ। ਉਹ ਇੱਕ ਪਲ ਲਈ ਵੀ ਨਾ ਰੋਈ, ਬਸ ਸ਼ਾਂਤ ਆਵਾਜ਼ ਵਿੱਚ ਕਿਹਾ, "ਮਨੀਸ਼, ਸ਼ਾਇਦ ਇਹੀ ਠੀਕ ਹੈ।" ਉਸਨੇ ਪੇਪਰ ਸਾਈਨ ਕਰ ਦਿੱਤੇ। ਮਨੀਸ਼ ਦੇ ਕੋਲ ਕਹਿਣ ਵਾਸਤੇ ਕੁਝ ਵੀ ਨਹੀਂ ਸੀ। ਉਹ ਘਰ ਤੋਂ ਨਿਕਲ ਗਿਆ, ਪਰ ਉਹਦੇ ਮਨ ਵਿੱਚ ਹਲਚਲ ਮੱਚੀ ਪਈ ਸੀ। ਕੀ ਆਰਤੀ ਨੇ ਕਦੇ ਮੈਨੂੰ ਪਿਆਰ ਹੀ ਨਹੀਂ ਕੀਤਾ? ਇੰਨੀ ਜਲਦੀ ਉਹਨੇ ਪੇਪਰਾਂ 'ਤੇ ਕਿਵੇਂ ਸਾਈਨ ਕਰ ਦਿੱਤੇ? ਉਸ ਰਾਤ ਉਹ ਸੌਂ ਨਾ ਸਕਿਆ। ਆਰਤੀ ਹੁਣ ਉਹਦਾ ਘਰ ਛੱਡ ਕੇ ਜਾ ਚੁੱਕੀ ਸੀ। ਤਲਾਕ ਦਾ ਕੇਸ ਪੂਰਾ ਹੋਇਆ। ਕੋਰਟ ਨੇ ਆਦੇਸ਼ ਦਿੱਤਾ ਕਿ ਮਨੀਸ਼ ਨੂੰ ਆਰਤੀ ਨੂੰ ਹਰ ਮਹੀਨੇ ਗੁਜ਼ਾਰਾ ਭੱਤਾ ਦੇਣਾ ਹੋਵੇਗਾ। ਮਨੀਸ਼ ਨੂੰ ਲੱਗਿਆ, ਠੀਕ ਹੈ, ਦੇ ਦੇਵਾਂਗਾ, ਘੱਟੋ-ਘੱਟ ਉਹ ਇਕੱਲੀ ਹੈ, ਕਿਵੇਂ ਜੀ ਪਾਵੇਗੀ ਮੇਰੇ ਬਿਨਾਂ। ਪਰ ਉਸਨੂੰ ਇਹ ਨਹੀਂ ਸੀ ਪਤਾ ਕਿ ਇੱਕ ਚੀਜ਼ ਉਸਦੀ ਕਿਸਮਤ ਬਦਲਣ ਵਾਲੀ ਹੈ। ਦਿਨ ਮਹੀਨੇ ਬੀਤਦੇ ਗਏ। ਇੱਕ ਸਵੇਰ ਮਨੀਸ਼ ਪਹਿਲੀ ਵਾਰੀ ਆਰਤੀ ਦੇ ਨਵੇਂ ਪਤੇ 'ਤੇ ਗਿਆ। ਇੱਕ ਛੋਟੀ ਜਿਹੀ ਫਾਈਲ ਵਿੱਚ ਪੈਸੇ ਰੱਖ ਕੇ ਉਹ ਉੱਥੇ ਪਹੁੰਚ ਗਿਆ। ਉਸ ਨੂੰ ਇਹ ਲੱਗਿਆ ਸੀ ਕਿ ਆਰਤੀ ਸ਼ਾਇਦ ਕਿਸੇ ਕਿਰਾਏ ਦੇ ਮਕਾਨ ਵਿੱਚ ਇੱਕ ਕਮਰੇ ਵਾਲੇ ਘਰ ਵਿੱਚ ਰਹਿ ਰਹੀ ਹੋਵੇਗੀ, ਜਿਵੇਂ ਸਧਾਰਨ ਤਲਾਕਸ਼ੁਦਾ ਔਰਤਾਂ ਰਹਿੰਦੀਆਂ ਨੇ। ਪਰ ਜਦੋਂ ਹੀ ਮਨੀਸ਼ ਉਸ ਸੁਸਾਇਟੀ ਦੇ ਗੇਟ 'ਤੇ ਪਹੁੰਚਿਆ ਤਾਂ ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਸਾਹਮਣੇ ਇੱਕ ਬਹੁਤ ਵੱਡੀ ਸੁਸਾਇਟੀ ਸੀ, ਜਿੱਥੇ ਸਿਰਫ਼ ਨੌਕਰੀ, ਵੱਡੀਆਂ ਕਾਰਾਂ ਵਾਲੇ ਤੇ ਵੱਡੇ ਲੋਕ ਰਹਿੰਦੇ ਸਨ। ਮਨੀਸ਼ ਨੂੰ ਲੱਗਿਆ, ਸ਼ਾਇਦ ਮੈਂ ਗਲਤ ਐਡਰੈਸ 'ਤੇ ਆ ਗਿਆ। ਪਰ ਸਿਕਿਉਰਿਟੀ ਗਾਰਡ ਨੇ ਨਾਮ ਦੇਖਿਆ ਤੇ ਕਿਹਾ, "ਹਾਂਜੀ ਮੈਡਮ ਫਲੈਟ ਨੰਬਰ 112 ਵਿੱਚ ਰਹਿੰਦੇ ਨੇ।" ਮਨੀਸ਼ ਹੈਰਾਨੀ ਭਰੀਆਂ ਅੱਖਾਂ ਨਾਲ ਆਰਤੀ ਦੇ ਫਲੈਟ ਦੇ ਸਾਹਮਣੇ ਖੜ੍ਹਾ ਸੀ। ਆਰਤੀ ਨੇ ਦਰਵਾਜ਼ਾ ਖੋਲ੍ਹਿਆ। ਉਸ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਰੌਣਕ ਸੀ, ਅੱਖਾਂ ਵਿੱਚ ਆਤਮ-ਵਿਸ਼ਵਾਸ ਤੇ ਬੁੱਲ੍ਹਾਂ 'ਤੇ ਹਲਕੀ ਜਿਹੀ ਮੁਸਕਾਨ। ਕਮਰੇ ਦੇ ਚਾਰੋਂ ਪਾਸਿਓਂ ਸਾਫ਼-ਸਫ਼ਾਈ, ਸਲੀਕੇ ਨਾਲ ਸਜਿਆ ਘਰ ਤੇ ਮਹਿੰਗੀਆਂ ਚੀਜ਼ਾਂ ਨਾਲ ਭਰਿਆ ਹੋਇਆ ਸੀ ਉਸਦਾ ਘਰ। ਇਹ ਸਭ ਕੁਝ ਦੇਖ ਕੇ ਮਨੀਸ਼ ਦੀ ਹਾਲਤ ਖਰਾਬ ਹੋ ਗਈ। ਅਟਕਦੇ ਹੋਏ ਬੋਲਿਆ, "ਆਰਤੀ, ਤੂੰ ਇੱਥੇ?" ਆਰਤੀ ਨੇ ਸ਼ਾਂਤ ਹੋ ਕੇ ਜਵਾਬ ਦਿੱਤਾ, "ਹਾਂ ਮਨੀਸ਼, ਮੈਂ ਇੱਥੇ ਹੀ ਰਹਿੰਦੀ ਹਾਂ, ਅੰਦਰ ਆ ਜਾਓ।" ਮਨੀਸ਼ ਅੰਦਰ ਗਿਆ ਤੇ ਪੁੱਛ ਬੈਠਿਆ, "ਇਹ ਸਾਰਾ ਕੁਝ ਤੂੰ ਹਾਸਲ ਕੀਤਾ ਹੈ?" ਆਰਤੀ ਬੋਲੀ, "ਜਦੋਂ ਅਸੀਂ ਨਾਲ ਸੀ, ਮੈਂ ਨੌਕਰੀ ਕਰਨਾ ਚਾਹੁੰਦੀ ਸੀ, ਪਰ ਤੂੰ ਕਿਹਾ ਕਿ ਮੇਰੀ ਪਤਨੀ ਨੂੰ ਕੰਮ ਕਰਨ ਦੀ ਕੋਈ ਜ਼ਰੂਰਤ ਨਹੀਂ। ਤੈਨੂੰ ਯਾਦ ਹੈ?"
ਮਨੀਸ਼ ਨੇ ਕਿਹਾ, ਹਾਂ। ਪਰ ਆਰਤੀ ਨੇ ਆਪਣੀ ਗੱਲ ਜਾਰੀ ਰੱਖੀ, ਤਲਾਕ ਤੋਂ ਬਾਅਦ ਮੈਂ ਉੱਥੋਂ ਹੀ ਸ਼ੁਰੂ ਕੀਤਾ ਜਿੱਥੋਂ ਵਿਆਹ ਤੋਂ ਬਾਅਦ ਰੁਕੀ ਸੀ। ਮੈਂ ਆਪਣੀ ਸਕਿੱਲ ਤੇ ਕੰਮ ਕੀਤਾ, ਪੁਰਾਣੇ ਦੋਸਤਾਂ ਦੀ ਕੰਪਨੀ ਜੁਆਇਨ ਕਰ ਲਈ। ਪਹਿਲਾਂ 15,000 ਤਨਖਾਹ ਨਾਲ ਸ਼ੁਰੂਆਤ ਹੋਈ, ਫਿਰ ਪ੍ਰਮੋਸ਼ਨ ਮਿਲ ਗਈ। ਹੁਣ ਮੈਂ ਮੈਨੇਜਰ ਬਣ ਚੁੱਕੀ ਹਾਂ। ਮਨੀਸ਼ ਦਾ ਗਲਾ ਸੁੱਕ ਗਿਆ। ਆਰਤੀ ਨੇ ਕਿਹਾ, ਤੈਨੂੰ ਲੱਗਿਆ ਸੀ ਮੈਂ ਤੇਰੇ ਬਿਨਾਂ ਜੀ ਨਹੀਂ ਸਕਾਂਗੀ। ਪਰ ਮਨੀਸ਼, ਇਕੱਲੀ ਔਰਤ ਟੁੱਟਦੀ ਨਹੀਂ, ਮਿਸਾਲ ਬਣ ਕੇ ਆਪਣੇ ਆਪ ਨੂੰ ਫੇਰ ਤੋਂ ਬਣਾ ਲੈਂਦੀ ਹੈ। ਇੰਨਾ ਸੁਣਨ ਦੇ ਬਾਅਦ ਵੀ ਮਨੀਸ਼ ਨੂੰ ਇੱਕ ਝਟਕਾ ਲੱਗਣਾ ਅਜੇ ਬਾਕੀ ਸੀ। ਆਰਤੀ ਨੇ ਕਿਹਾ, ਹਾਂ, ਤੈਨੂੰ ਹੁਣ ਗੁਜ਼ਾਰਾ ਭੱਤਾ ਦੇਣ ਦੀ ਵੀ ਜ਼ਰੂਰਤ ਨਹੀਂ। ਮੈਂ ਕੋਰਟ ਵਿੱਚ ਪੇਪਰ ਦੇ ਚੁੱਕੀ ਹਾਂ। ਮੈਨੂੰ ਕੁਝ ਨਹੀਂ ਚਾਹੀਦਾ। ਮੇਰੀ ਕਮਾਈ ਕਾਫੀ ਹੈ। ਮੈਂ ਤੇਰੇ ਤੇ ਬੋਝ ਨਹੀਂ ਬਣਨਾ ਚਾਹੁੰਦੀ। ਮਨੀਸ਼ ਦੀਆਂ ਅੱਖਾਂ ਬਾਹਰ ਆ ਗਈਆਂ। ਉਸਨੇ ਹੌਲੀ ਜਿਹੇ ਆਰਤੀ ਨੂੰ ਕਿਹਾ, ਇਹ ਸਾਰਾ ਕੁਝ ਮੇਰੇ ਕਰਕੇ ਹੋਇਆ, ਮੈਂ ਗਲਤ ਸੀ। ਆਰਤੀ ਨੇ ਮੁਸਕਰਾ ਕੇ ਕਿਹਾ, ਸਾਡੀਆਂ ਦੋਹਾਂ ਦੀਆਂ ਗਲਤੀਆਂ ਸੀ। ਬਸ ਫਰਕ ਸਿਰਫ ਇੰਨਾ ਸੀ ਕਿ ਤੂੰ ਬਦਲਣਾ ਨਹੀਂ ਸੀ ਚਾਹੁੰਦਾ ਤੇ ਮੈਂ ਟੁੱਟਣਾ ਨਹੀਂ ਸੀ ਚਾਹੁੰਦੀ। ਆਰਤੀ ਨੇ ਕਿਹਾ ਕਿ ਮੈਂ ਖੁਸ਼ ਹਾਂ ਮਨੀਸ਼, ਮੈਂ ਉਮੀਦ ਕਰਦੀ ਹਾਂ ਕਿ ਤੂੰ ਵੀ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿ। ਮਨੀਸ਼ ਹੌਲੀ ਜਿਹੀ ਬੋਲਿਆ, ਤੈਨੂੰ ਖੋ ਕੇ ਮੈਨੂੰ ਸਮਝ ਆ ਗਿਆ ਕਿ ਰਿਸ਼ਤਿਆਂ ਵਿੱਚ ਜ਼ਬਰਦਸਤੀ ਨਹੀਂ, ਬਲਕਿ ਸਾਥ ਨਾਲ ਚੱਲਣਾ ਜ਼ਰੂਰੀ ਹੁੰਦਾ ਹੈ। ਆਰਤੀ ਨੇ ਦਰਵਾਜ਼ਾ ਬੰਦ ਕਰ ਦਿੱਤਾ। ਮਨੀਸ਼ ਲਿਫਟ ਤੱਕ ਗਿਆ। ਉਸ ਦਾ ਹਰ ਕਦਮ ਭਾਰੀ ਤੇ ਮਨ ਵਿੱਚ ਇੱਕ ਹੀ ਗੱਲ ਬਾਰ-ਬਾਰ ਆ ਰਹੀ ਸੀ, ਕਾਸ਼ ਮੈਂ ਉਸ ਨੂੰ ਸਮਝਿਆ ਹੁੰਦਾ, ਕਾਸ਼ ਮੈਂ ਉਸ ਨੂੰ ਸਮਝਿਆ ਹੁੰਦਾ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਬਾਰੇ ਆਪਣੇ ਵਿਚਾਰ ਤੁਸੀਂ ਕਮੈਂਟਾਂ ਰਾਹੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।